ਹਾਂਜੀ ਮੇਰੀ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੋਤੀ ਵਾਲੀ ਲੈਸ ਗੁੰਮ ਤਰੀਕੇ ਨਾਲ ਸਿਖਾਵਾਂਗੇ ਵੀ ਕਿਹੜੇ ਤਰੀਕੇ ਨਾਲ ਆਪਾਂ ਗੁੰਮ ਲੈਸ ਲਾ ਸਕਦੇ ਹਾਂ, ਜਿਹੜਾ ਕਿ ਤਰੀਕਾ ਆਪਣੇ ਵਾਸਤੇ ਬਹੁਤ ਹੀ ਈਜ਼ੀ ਹੋਵੇ। ਠੀਕ ਹੈ ਜੀ। ਤੇ ਦੇਖੋ, ਆਪਣੀ ਬਾਂਹ ਦਾ ਸਿੱਧੀ ਵਾਲਾ ਪਾਸਾ ਹੈ ਤੇ ਇਹ ਬਾਂਹ ਦਾ ਹੈਗਾ ਜੀ ਪੁੱਠੇ ਵਾਲਾ ਪਾਸਾ। ਪੁੱਠੇ ਵਾਲੇ ਪਾਸੇ ਆਪਾਂ ਸਿੱਧੀ ਇਸ ਤਰੀਕੇ ਨਾਲ ਲੈਸ ਰੱਖਣੀ ਆ। ਠੀਕ ਹੈ ਜੀ। ਜਿਹੜਾ ਪਾਸਾ ਆਪਾਂ ਬਾਹਰ ਕੱਢਣਾ, ਉਹ ਬਾਂਹ ਦੀ ਇੱਧਰਲੀ ਸਾਈਡ ਰੱਖਣੀ ਆ। ਜਿੱਧਰ ਸਾਰੀ ਆਪਣੀ ਬਾਂਹ, ਉਹ ਇੱਧਰਲੀ ਸਾਈਡ ਰੱਖਾਂਗੇ। ਜਿਵੇਂ ਕਿ ਮੋਤੀ ਆਪਾਂ ਇੱਧਰਲੀ ਸਾਈਡ ਰੱਖੇ ਆ, ਤੇ ਜਿਹੜਾ ਆਪਾਂ ਅੰਦਰਲੀ ਸਾਈਡ ਕਰਨਾ, ਉਹ ਵਾਲਾ ਪਾਸਾ ਇੱਧਰ ਰੱਖਾਂਗੇ। ਠੀਕ ਹੈ ਜੀ। ਤੇ ਆਪਾਂ ਇੱਥੇ ਲਾਵਾਂਗੇ ਇੱਕ ਸਿਲਾਈ ਇਸ ਤਰੀਕੇ ਨਾਲ। ਜਿੰਨੇ ਜਿੰਨੇ ਆਪਾਂ ਜਿੰਨੀ ਜਿੰਨੀ ਆਪਾਂ ਲੈਸ ਬਾਹਰ ਕੱਢਣੀ ਆ, ਉੱਥੇ ਉੱਥੇ ਹੀ ਆਪਾਂ ਸਿਲਾਈ ਲਾਵਾਂਗੇ ਇਸ ਤਰੀਕੇ ਨਾਲ। ਆਪਾਂ ਤੁਹਾਡੇ ਵਾਸਤੇ ਸਾਰੇ ਹੀ ਈਜੀ ਈਜੀ ਤਰੀਕੇ ਲੈ ਕੇ ਆਉਣੇ, ਜਿਹੜੇ ਬਹੁਤ ਹੀ ਸੌਖੇ ਹੋਣ, ਤੁਹਾਨੂੰ ਸਿਲਾਈ ਕਰਨੀ ਸੌਖੀ ਲੱਗੇ। ਠੀਕ ਹੈ ਜੀ। ਇਸ ਤਰੀਕੇ ਨਾਲ। ਠੀਕ ਹੈ ਜੀ। ਹਾਂਜੀ, ਆਪਾਂ ਇਸ ਤਰੀਕੇ ਨਾਲ ਪੁੱਠੇ ਪਾਸੇ ਲੈਸ ਲਾ ਲਈ ਹੈ। ਠੀਕ ਹੈ ਦਾ ਹੁਣ ਠੀਕ ਹੈ ਜੀ। ਹੁਣ ਬਾਂਹ ਆਪਾਂ ਕਰਾਂਗੇ ਸਿੱਧੇ ਵਾਲਾ ਪਾਸਾ। ਆਹ ਬਾਂਹ ਦਾ ਆਪਣਾ ਸਿੱਧੇ ਵਾਲਾ ਪਾਸਾ ਹੈ ਜੀ। ਆਪਾਂ ਕੀ ਕਰਨਾ, ਇਸ ਤਰੀਕੇ ਨਾਲ ਲੈਸ ਨੂੰ ਇਸ ਤਰ੍ਹਾਂ ਕਰਾਂਗੇ। ਠੀਕ ਹੈ। ਜਿੱਥੇ ਆਪਣੇ ਕੱਟ ਲੱਗੇ ਆ, ਤਰਪਾਈ ਦੀ ਫੋਲਡਿੰਗ ਆ, ਉੱਥੇ ਆਪਾਂ ਇਸ ਤਰੀਕੇ ਨਾਲ ਰੱਖਾਂਗੇ ਲੈਸ ਨੂੰ। ਠੀਕ ਹੈ ਜੀ। ਤੇ ਉੱਪਰ ਆਪਾਂ ਲਾ ਦਾਂਗੇ ਸਿਲਾਈ। ਇਹ ਬਹੁਤ ਹੀ ਆਸਾਨ ਤਰੀਕਾ ਹੈ ਮੋਤੀਆਂ ਵਾਲੀ ਲੈਸ ਲਾਉਣ ਦਾ। ਠੀਕ ਹੈ ਜੀ। ਤੇ ਸਿੰਗਲ ਫੁੱਟ ਆਪਾਂ ਵਰਤੇ ਇਹਦੇ ਵਾਸਤੇ। ਦੇਖੋ, ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਇੱਥੇ ਤਰਪਾਈ ਕਰ ਦਿਆਂਗੇ ਤੇ ਦੇਖੋ ਆਪਣੀ ਕਿੰਨੀ ਸੋਹਣੀ ਲੈਸ ਨਿਕਲੀ ਆ। ਠੀਕ ਹੈ ਜੀ। ਸਾਰੀ ਲੈਸ ਆਪਣੀ ਬਰਾਬਰ ਬਰਾਬਰ ਨਿਕਲੀ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਲੈਸ ਨਿਕਲੀ ਹੈ ਜੀ। ਵੀ ਇਸ ਤਰੀਕੇ ਨਾਲ ਮੋਤੀਆਂ ਵਾਲੀ ਲੈਸ ਬਾਂਹ ਤੇ ਸੂਟ ਦੇ ਘੇਰੇ ਤੇ ਕੱਢ ਸਕਦੇ ਹੋ। ਜੀ ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।